ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੀਂਹ ਤੋਂ ਬਾਅਦ ਝੋਨੇ ਨੇ, ਫਸਲਾਂ ਨੇ, ਝੋਨੇ ਨੇ ਬਹੁਤ ਸੋਹਣਾ ਰੰਗ ਫੜਿਆ, ਪਰ ਇੱਕ ਵੱਡੀ ਪ੍ਰੋਬਲਮ ਬਹੁਤ ਜਿਹੜੀ ਆ ਰਹੀ ਹੈ ਇਸ ਵਾਰ, ਪਹਿਲਾਂ ਵੀ ਹੁੰਦੀ ਪਰ ਇਸ ਵਾਰ ਜ਼ਿਆਦਾ ਆ ਰਹੀ, ਖਾਸ ਕਰਕੇ ਜਿਵੇਂ ਉਹ ਨਹਿਰ ਆਪਣੇ ਸਾਹਮਣੇ ਰਾਵਾਂ ਦੇ ਕੋਲ, ਨਹਿਰਾਂ ਦੇ ਕੋਲ, ਤੇ ਚੂਹਾ ਜਿਹੜਾ ਜੀ ਬਹੁਤ ਵੱਡਾ ਹਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਕੀਤਾ ਹੋਇਆ ਝੋਨੇ ਦਾ। ਆ ਦੇਖ ਲਓ ਕਿਵੇਂ ਕੁਤਰ ਰਿਹਾ ਟਿੱਬੀਆਂ ਦੇ ਰੂਪ ਵਿੱਚ, ਜਿੱਥੇ ਥੋੜ੍ਹੀ ਜਿਹੀ ਟਿੱਬੀ ਉੱਚੀ ਆ, ਇਹ ਆ ਦੇਖ ਸਕਦੇ ਹੋ, ਇਹ ਆਹ ਦੇਖ ਸਕਦੇ ਹੋ। ਬਾਹਰੋਂ ਝੋਨਾ ਕਿੱਡਾ ਸੋਹਣਾ ਲੱਗ ਰਿਹਾ, ਪਰ ਵਿੱਚ ਟਿੱਬੀਆਂ ਬਹੁਤ ਜ਼ਿਆਦਾ ਦੇਖੋ ਆ ਕੁਤਰ ਰਿਹਾ ਚੂਹਾ। ਨਹਿਰ ਤੋਂ ਕਾਫੀ ਦੂਰ ਜਾ ਕੇ ਵੀ ਇਦਾਂ ਹੀ ਹੈ, ਜਿਹੜੀ ਟਿੱਬੀ ਉੱਚੀ ਏ ਚੂਹਾ ਬਹੁਤ ਕੁਤਰ ਰਿਹਾ। ਹੁਣ ਇਹਦਾ ਹੱਲ ਤਾਂ ਇੱਕੋ ਹੀ ਹੈ ਫਿਰ, ਇਹਦੇ 'ਚ ਝੋਨੇ 'ਚ ਪਾਣੀ, ਚਲੋ ਸੋਚੀਦਾ ਤਾਂ ਇਹ ਹੈ ਵੀ ਸੁਕਾ ਸੁਕਾ ਕੇ ਲਾਈਏ। ਆਹ ਵੇਖ ਸਕਦੇ ਤੁਸੀਂ ਆਹ ਕਿਵੇਂ ਟਿੱਬੀ ਫਿਰ ਦੇਖ ਲਓ ਤੋੜ ਹੀ ਹੈ, ਇੱਧਰ ਹੀ ਆਉਂਦਾ ਜਿਵੇਂ, ਆਹ ਦੇਖ ਲਓ, ਤੇ ਇੱਧਰ ਫਿਰ ਉਵੇਂ ਹੀ ਹੈ। ਆਹ ਦੇਖ ਲਓ ਜੀ, ਆਹ ਕੁਤਰਿਆ ਪਿਆ। ਵੀ ਆਪਦੇ ਲਈ ਤਾਂ ਸੋਚ ਇਹ ਹੈ ਵੀ ਪਾਣੀ ਚਲੋ ਸੁਕਾ ਕੇ ਤੇ ਫਿਰ ਲਾਈਏ ਤੇ ਪਾਣੀ ਵੀ ਬਚਾਈਏ। ਆ ਪਾਣੀ ਵੀ ਵੇਖ ਲਓ ਖੜਾ ਪੂਰਾ, ਫਿਰ ਵੀ ਕੁਤਰੀ ਜਾਂਦਾ ਜੇ। ਉੱਚੀਆਂ ਟਿੱਬੀਆਂ ਤੇ ਜ਼ਿਆਦਾ ਕੁਤਰ ਰਿਹਾ, ਜਿੱਥੇ ਕਿਤੇ ਟਿੱਬੀ ਉੱਚੀ ਏ। ਇਹ ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਚੂਹਾ। ਹੁਣ ਇਹਦਾ ਹੱਲ ਤਾਂ ਫਿਰ ਇਹੀ ਹੈ ਵੀ ਇਹਨੂੰ ਪਾਣੀ, ਪੂਰਾ ਪਾਣੀ ਝੋਨੇ ਨੂੰ ਦਿੱਤਾ ਜਾਵੇ ਤਾਂ ਕਿ ਚੂਹਾ ਜਿਹੜਾ ਘੱਟ ਹਮਲਾ ਕਰ ਸਕੇ, ਨੁਕਸਾਨ ਘੱਟ ਕਰ ਸਕੇ। ਚਲੋ ਹੁਣ ਤਾਂ ਫਿਰ ਵੀ ਜਿਹੜਾ ਕੁਤਰਿਆ ਝੋਨਾ ਤੇ ਫੋਟ ਫਾਟ ਕਰ ਜੇਗਾ ਉਹ, ਫਿਰ ਵੀ ਦੁਬਾਰਾ ਉਹੀ ਉੱਤੋਂ ਫੁੱਟ ਆਉਂਦਾ ਹੁੰਦਾ, ਚਲੋ ਪਰ ਜ਼ਿਆਦਾ ਨੁਕਸਾਨ ਨਾ ਹੋਵੇ, ਇਸ ਕਰਕੇ ਹੁਣ ਸਾਰੇ ਕਿਸਾਨ ਵੀਰਾਂ ਨੂੰ ਧਿਆਨ ਦੇਣ ਦੀ ਲੋੜ ਇਹਦੇ ਤੇ, ਤੇ ਨਹੀਂ ਤੇ ਝੋਨੇ ਦਾ ਨੁਕਸਾਨ ਬਹੁਤ ਚੂਹੇ ਨੇ ਕਰ ਦੇਣਾ। ਧੰਨਵਾਦ ਕਿਸਾਨ ਵੀਰੋ।